ਪੱਤਰ ਭਰੇ ਗਏ ਨੇ, ਉਹਨਾਂ ਦਾ ਨਾਮ ਹੈ ਜੀ, ਪਹਿਲਾ ਨਾਮ ਹੈ ਜੀ ਤਲਵਿੰਦਰ ਸਿੰਘ ਸਨ of Gurnam Singh, ਦੂਜਾ ਨਾਮ ਹੈ ਜੀ ਜਸਵੰਤ ਸਿੰਘ ਸਨ of Avtar Singh, ਤੀਸਰਾ ਨਾਮ ਹੈ ਜੀ ਨਿਰਮਲ ਸਿੰਘ ਸਨ of Mukhtiar Singh, ਚੌਥਾ ਨਾਮ ਹੈ ਸਤਨਾਮ ਸਿੰਘ ਸਨ of Jwala Singh, ਪੰਜਵਾਂ ਨਾਮ ਹੈ ਨਵਜੀਤ ਸਿੰਘ ਸਨ of Narendra Singh, ਛੇਵਾਂ ਨਾਮ ਹੈ ਖੁਸ਼ਹਾਲ ਚੰਦ ਸਨ of Sadhu Ram Sadhu Sadhu Ram Sadhu Ram Rajinder Prasad Khan Chand, ਅੱਠਵਾਂ ਨੰਬਰ ਕੁਲਵਿੰਦਰ ਕੌਰ ਅਮਰਜੀਤ ਸਿੰਘ, ਨੌਵਾਂ ਨੰਬਰ ਗੁਰਵਿੰਦਰ ਸਿੰਘ ਲਖਵਿੰਦਰ ਸਿੰਘ, ਦਸਵਾਂ ਨੰਬਰ ਅਭਿਸ਼ੇਕ ਸਿੰਘ ਵਿਕਰਮਜੀਤ ਸਿੰਘ, ਗਿਆਰ੍ਹਵਾਂ ਨੰਬਰ ਮਾਲਾ ਸਿੰਘ ਹਰਨਾਮ ਸਿੰਘ, ਬਾਰ੍ਹਵਾਂ ਨੰਬਰ ਪਰਮਜੀਤ ਕੌਰ ਬਸੰਤ ਸਿੰਘ, ਤੇਰ੍ਹਵਾਂ ਨੰਬਰ ਪ੍ਰੇਮ ਸਿੰਘ ਮੇਜਾ ਸਿੰਘ। ਇਹ ਤੇਰਾਂ ਮੈਂਬਰਾਂ ਨੇ ਸੁਸਾਇਟੀ ਦੀ ਚੋਣ ਵਾਸਤੇ ਨਾਮਜ਼ਦਗੀ ਫਾਰਮ ਭਰਿਆ ਹੈ। ਇਹਨਾਂ ਵਿੱਚੋਂ ਲਗਭਗ ਗਿਆਰਾਂ ਮੈਂਬਰ ਚੁਣੇ ਜਾਣਗੇ।
ਨਹੀਂ, ਤੁਹਾਡੇ ਤੁਹਾਡੇ ਗਿਆਰਾਂ, ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਗਿਆਰਾਂ ਦੀ ਚੁਣਨੀ ਹੈ, ਤੁਹਾਡੇ ਅੱਠ ਚੁਣੇ ਜਾਣਗੇ।
ਜਿਹਨਾਂ ਚੋਂ ਅੱਠ ਮੈਂਬਰ ਪੰਜਾਵਾ ਤੇ ਮੌਜਗੜ੍ਹ ਦੇ ਤੇ ਤਿੰਨ ਮੈਂਬਰ ਚੁਣੇ ਜਾਣਗੇ ਕੋਇਲਖੇੜੇ ਦੇ।
ਨਹੀਂ,
ਉਹ ਪੰਜਾਬੀ ਦੀ ਖਾਤੇ,
ਉਹ ਪੰਜਾਬੀ ਦੇ ਹੀ ਐਡ ਕਰਦੇ ਜਿਹੜਾ
ਇਸ
ਪੰਜਾਬੀ ਦੇ ਖਾਤੇ, ਉਹ
ਮੌਜਗੜ੍ਹ
ਤੋਂ ਆ ਜਿਹੜੇ ਮੈਂ ਤੁਹਾਨੂੰ ਨਾਂ ਦੱਸੇ ਨੇ, ਇਹ ਨਾਮ ਨੇ ਆਪਣੇ ਪੰਜਾਵੇ ਦੀ ਪਹਿਲਾਂ ਗੱਲ ਕਰੀਏ ਤੇ ਜਿਹੜੇ ਦਸ ਮੈਂਬਰ, ਦਸਾਂ ਮੈਂਬਰਾਂ ਨੇ ਮੌਜਗੜ੍ਹ ਤੇ ਪੰਜਾਵੇ ਨੇ ਆਪਦੇ ਫਾਰਮ ਭਰੇ ਆ, ਜਿਹਦੇ ਚੋਂ
ਪੰਜਾਬੀ ਦੀ ਮੌਜਗੜ੍ਹ ਦਾ ਨਾਂ ਹੀ ਲੈਣਾ, ਪੰਜਾਬੀ ਦੀ ਉਹ ਤਾਂ। ਮੌਜਗੜ੍ਹ ਨਾ ਕਹਿਣੇ, ਪੰਜਾਬੀ ਦੀ
ਪੰਜਾਵੇ ਕਿਹਾ ਉਹਨਾਂ ਨੂੰ।
ਜਿਹੜਾ ਮੌਜਗੜ੍ਹ ਦਾ ਇੱਕੋ ਇੱਕ ਨਾਮ ਤੇ ਆਇਆ ਆ ਅਭਿਸ਼ੇਕ ਵਿਕਰਮਜੀਤ ਸਿੰਘ, ਉਹਨਾਂ ਨੇ ਇੱਕ ਬੰਦੇ ਦੀ ਫਾਰਮ ਭਰਿਆ ਆ ਤੇ ਬਾਕੀ ਜਿਹੜੇ ਨੌ ਨਾਮ ਨੇ ਉਹ ਪੰਜਾਵੇ ਦੇ ਨੇ। ਆਪਾਂ ਇਹਨਾਂ ਵਿੱਚੋਂ ਜਿਹੜੇ ਗਿਆਰਾਂ ਫਾਰਮ ਨੇ, ਗਿਆਰਾਂ ਦੇ ਵਿੱਚੋਂ ਇੱਕ ਮੌਜਗੜ੍ਹ ਦਾ ਹੈ ਤੇ ਦੋ ਪੰਜਾਵੇ ਦੇ ਵੱਧ ਭਰੇ ਗਏ ਨੇ। ਦੋਵਾਂ ਦੇ ਦੋ ਆਪਾਂ ਵਾਪਸ ਚੱਕਣੇ ਆ ਤੇ ਅੱਠਾਂ ਜਾਣਿਆਂ ਦੇ ਆਪਾਂ ਸਰਬਸੰਮਤੀ ਕਰਨੀ ਹੈ।
ਕੋਇਲ ਖੇਡ ਦਾ ਕੋਈ ਰੌਲਾ ਨਹੀਂ।
ਕੋਇਲ ਖੇੜੇ ਨੇ ਆਪਦੇ ਤਿੰਨ ਮੈਂਬਰ ਭਰੇ ਸੀ ਤੇ ਤਿੰਨਾਂ ਚੋਂ ਉਹਨਾਂ ਨੇ
ਨਹੀਂ ਨਹੀਂ, ਤੇਰਾਂ ਤੇਰਾਂ।
ਉਹਨਾਂ ਨੇ ਆਪਦੀ ਸਰਬਸੰਮਤੀ ਕਰ ਲਈ ਹੈ।
ਅੱਠ ਮੌਜਗੜ੍ਹ ਤੋਂ, ਅੱਠਵਾਂ ਮੌਜਗੜ੍ਹ।
ਮੌਜਗੜ੍ਹ ਵਾਲਿਆਂ ਨੇ ਵੀ ਇੱਕ ਮੈਂਬਰ ਤੇ ਆਪਦੀ ਸਰਬਸੰਮਤੀ ਕਰ ਲਈ ਹੈ।
ਕੋਇਲ ਖੇੜੇ ਦਾ ਕਹਿ ਲਓ ਇਲੈਕਸ਼ਨ ਹੋ ਹੀ ਗਿਆ ਸਮਝੋ।
ਕੋਇਲ ਖੇੜੇ ਦੇ ਵੀ ਆਪਦੀ ਸਰਬਸੰਮਤੀ ਕਰ ਲਈ ਹੈ। ਹੁਣ ਰਹਿ ਗਈ ਪੰਜਾਵੇ ਦੇ ਗੱਲ। ਤੁਹਾਨੂੰ ਨਾਂ ਦੱਸਦੇ ਆ ਜੀ, ਆਪਣੇ ਇਹ ਨਾਮ ਸੀਗੇ, ਇਹਨਾਂ ਨਾਂ ਦੇ ਵਿੱਚੋਂ ਆਪਾਂ ਸਾਰਿਆਂ ਨੂੰ ਸਰਬਸੰਮਤੀ ਕਰਨੀ ਹੈ। ਦੁਬਾਰਾ ਫਿਰ ਦੱਸ ਦੇਣਾ ਜੀ। ਹੁਣ ਮੈਂ ਇੱਕ ਵਾਰ ਬੇਨਤੀ ਕਰੂੰਗਾ ਵੀ ਸਾਰੇ ਜਣੇ ਇੱਧਰ ਆ ਜਾਣ, ਮੈਂ ਜਿਨ੍ਹਾਂ ਜਿਨ੍ਹਾਂ ਦੇ ਨਾਂ ਲਵਾਂ ਉਹ ਇੱਧਰ ਆ ਜਾਣ ਇੱਕ ਵਾਰ।